ਤਿੰਨ ਕਮਰੇ ਨੇ, ਦਿਹਾੜੀ ਕਰਨ ਵਾਲਾ ਬੰਦਾ, ਦਿਨ 'ਚ ਦਿਹਾੜੀ ਕਰਦੇ ਤੇ ਮਿਹਨਤਕਸ਼ ਲੋਕ, ਘਰ 'ਚ ਹੁੰਦਾ ਕੋਈ ਨਹੀਂ। ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਜਨਵਰੀ 'ਚ ਬਿੱਲ 50,000 ਦੇ ਨੇੜੇ ਆਇਆ, ਮਾਰਚ ਦਾ ਬਿੱਲ 61,000 ਰੁਪਈਆ ਆਇਆ। ਜਿਹਦੇ ਬੰਦੇ ਦੀ ਆਮਦਨ ਮਹੀਨੇ ਦੀ ਮਹਿਜ 10 5 10 ਹਜ਼ਾਰ ਰੁਪਈਆ ਹੋਵੇ, ਉਹਨੇ ਕਿੱਥੋਂ ਦੇ ਦੇਣੇ ਜੀ ਇਹ ਪੈਸੇ? ਹਰ ਪਿੰਡ ਚਲੇ ਜਾਓ, ਲੋਕ ਲੈ ਕੇ ਬਿੱਲ ਫਿਰਦੇ ਆ ਕਿ ਸਾਨੂੰ ਬਿੱਲ ਆਉਣ ਲੱਗ ਪਏ। ਦੇਖੋ, ਕੱਲ ਪਿੰਡਾਂ 'ਚ ਐਮਐਲਏ ਸਾਹਿਬਾ ਗਏ ਆ ਔਰ ਮੈਨੂੰ ਵੀ ਪਿੰਡਾਂ 'ਚ ਕਈ ਲੋਕ ਮਿਲੇ ਆ ਜਿਹੜੇ ਇਹ ਗੱਲ ਕਹਿੰਦੇ ਆ ਕਿ ਸਾਡੇ ਬਿੱਲ ਆਉਣ ਲੱਗ ਪਏ ਔਰ ਵੱਡੇ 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 ਮੋਟੇ ਮੋਟੇ ਬਿੱਲ ਆਉਣ ਲੱਗ ਪਏ। ਤੁਸੀਂ ਹੈਰਾਨ ਹੋਵੋਗੇ ਕਿ ਐਸਸੀ ਭਾਈਚਾਰਾ ਜਿਨ੍ਹਾਂ ਦੇ ਇਹ ਕਹਿੰਦੇ ਅਸੀਂ 300 ਯੂਨਿਟ ਮਾਫ ਕੀਤੇ ਆ, ਯੂਨਿਟ ਕੀ ਮਾਫ ਕੀਤੇ ਆ? ਮੂੰਹ ਬੋਲਦੀ ਤਸਵੀਰ ਹੈ। ਮਲਕੀਤ ਸਿੰਘ ਸਨ of Ajit Singh, ਆ ਇਹਦੇ ਬਿੱਲ ਨੇ ਜੀ, ਵਿਦ ਪ੍ਰੂਫ ਮੈਂ ਆ ਸਾਰੇ ਵਿਖਾਉਣ ਡਿਆ। ਇਹਦਾ ਤਿੰਨ ਕਮਰੇ ਨੇ, ਦਿਹਾੜੀ ਕਰਨ ਵਾਲਾ ਬੰਦਾ, ਦਿਨ 'ਚ ਦਿਹਾੜੀ ਕਰਦੇ ਤੇ ਮਿਹਨਤਕਸ਼ ਲੋਕ, ਘਰ 'ਚ ਹੁੰਦਾ ਕੋਈ ਨਹੀਂ। ਮਗਰ ਤੁਸੀਂ ਹੈਰਾਨ ਹੋਵੋਗੇ ਕਿ ਉਹਦਾ ਜਨਵਰੀ 'ਚ ਬਿੱਲ 50,000 ਦੇ ਨੇੜੇ ਆਇਆ, ਮਾਰਚ ਦਾ ਬਿੱਲ 61,000 ਰੁਪਈਆ ਆਇਆ। ਹੁਣ ਮਈ ਦਾ ਬਿੱਲ, ਕਿਉਂਕਿ ਹਰ 2 ਮਹੀਨੇ ਬਾਅਦ ਆਉਂਦਾ, ਮਈ ਦਾ ਬਿੱਲ ਡਿਊ ਹੈ ਤੇ ਡਿਊ 'ਚ ਵੀ ਜੋ ਸਮਝ ਆ ਰਹੀ ਹੈ ਕਿ ਇਹਨੂੰ ਫੇਰ 70 75 ਹਜ਼ਾਰ ਰੁਪਈਆ ਆ ਜਾਣਾ। ਜਿਹਦੇ ਬੰਦੇ ਦੀ ਆਮਦਨ ਮਹੀਨੇ ਦੀ ਮਹਿਜ 10 5 10 ਹਜ਼ਾਰ ਰੁਪਈਆ ਹੋਵੇ, ਉਹਨੇ ਕਿੱਥੋਂ ਦੇ ਦੇਣੇ ਜੀ ਇਹ ਪੈਸੇ? ਅੱਜ ਇਹ ਹਾਲਾਤ ਬਣੇ ਆ ਜਿਹੜਾ ਇਹਨਾਂ ਦਾ ਪਰਦਾ ਫਾਸ਼ ਆ ਬਿੱਲ। ਔਰ ਇਹ ਇੱਕ ਘਰ ਦੀ ਕਹਾਣੀ ਨਹੀਂ, ਇਹ ਪਿੰਡ ਪਿੰਡ ਦੀ ਕਹਾਣੀ ਬਣ ਗਈ। ਹਰ ਪਿੰਡ ਚਲੇ ਜਾਓ, ਲੋਕ ਲੈ ਕੇ ਬਿੱਲ ਫਿਰਦੇ ਆ ਕਿ ਸਾਨੂੰ ਬਿੱਲ ਆਉਣ ਲੱਗ ਪਏ। ਇਸ ਲਈ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵੀ ਝੂਠੀ ਗਰੰਟੀ ਸੀ, ਬਾਕੀਆਂ ਤਾਂ ਫੇਲ ਹੋਈਆਂ ਹੀ ਨੇ, ਹਜ਼ਾਰ ਹਜ਼ਾਰ ਰੁਪਈਆ ਦੇਣਾ ਧੀਆਂ ਭੈਣਾਂ ਨੂੰ, ਬੇਰੋਜ਼ਗਾਰੀ ਭੱਤਾ ਦੇਣਾ, 51,000 ਸ਼ਗਨ ਸਕੀਮ ਦੇਣੀ, 2500 ਪੈਨਸ਼ਨ ਕਰਨੀ, ਨੌਕਰੀਆਂ ਦੇ ਦੇਣੀਆਂ, ਉਹ ਸਾਰੀਆਂ ਗਰੰਟੀਆਂ ਫੇਲ ਨੇ। ਔਰ ਲੋਕਾਂ ਦੇ ਕਣਕਾਂ ਦੇ ਕਾਰਡ ਕੱਟਤੇ। ਜੇ ਕਣਕ ਬਾਦਲ ਸਾਹਿਬ ਵੇਲੇ 30 ਕਿਲੋ ਆਉਂਦੀ ਸੀ, ਅੱਜ 5 ਕਿਲੋ ਕਰਤੀ। ਅੱਜ ਹਾਲਾਤ ਉਹ ਤੋਂ ਖਤਰਨਾਕ ਕਰਤੇ ਕਿ ਗਰੀਬ ਬੰਦਾ ਜਿਹਦੀ ਆਮਦਨੀ 5000 ਹੋਵੇ ਮਹੀਨੇ ਦੀ ਮਹਾ ਦਿਹਾੜੀ ਕਰਕੇ, ਉਹਨੂੰ 60-70 ਹਜ਼ਾਰ ਰੁਪਈਆ ਕਿੱਥੇ ਦੇ ਦੇਣਾ? ਇਸ ਲਈ ਮੈਂ ਇਹ ਗੱਲ ਜਨਤਕ ਤੌਰ ਤੇ ਵਿਦ ਪ੍ਰੂਫ ਰੇਜ਼ ਕਰ ਰਿਹਾ। ਜਿਹਦੇ ਬਿੱਲ ਆਏ ਆ, ਉਹਨੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਲਿਖਤੀ ਦਰਖਾਸਤ ਦੇ ਦਿੱਤੀ ਹੈ ਕਿ ਆ ਕੀ ਹਾਲਾਤ ਬਣੇ ਆ, ਇਸ ਗੱਲ ਨੂੰ ਐਡਰੈਸ ਕੀਤਾ ਜਾਵੇ, ਮਗਰ ਕੋਈ ਸੁਣਵਾਈ ਨਹੀਂ।